ਬਹੁਤ ਹੀ ਸਤਿਕਾਰਯੋਗ ZAILDAR TV ਨਾਲ ਜੁੜੇ ਹੋਏ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਆਹ ਜੋ ਜਗ੍ਹਾ ਤੁਸੀਂ ਦੇਖ ਰਹੇ ਹੋ ਜਿੱਥੇ ਖੱਡਾ ਬਣਿਆ ਹੋਇਆ ਹੈ, ਇਹ ਸਰਸਾ ਮਾਨਸਾ ਸੜਕ ਹੈ ਔਰ ਭੰਮੇ ਖੁਰਦ ਤੇ ਭੰਮੇ ਕਲਾਂ ਦੇ ਵਿਚਕਾਰ ਦੀ ਲੋਕੇਸ਼ਨ ਹੈ, ਜਿੱਥੇ ਬਹੁਤ ਭਿਆਨਕ ਖੱਡਾ ਬਣਿਆ ਹੋਇਆ ਹੈ। ਲੋਕਾਂ ਦੇ ਦੱਸਣ ਮੁਤਾਬਕ ਪਿਛਲੀ 7 ਫਰਵਰੀ ਨੂੰ ਇੱਥੇ ਬਹੁਤ ਭਿਆਨਕ ਹਾਦਸਾ ਵਾਪਰ ਚੁੱਕਿਆ ਹੈ ਔਰ ਇਸ ਖੱਡੇ ਨੂੰ ਠੀਕ ਕਰਨ ਦੀ ਥਾਂ ਤੇ ਪ੍ਰਸ਼ਾਸਨ ਵੱਲੋਂ ਅਜੇ ਤੱਕ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਆ ਕਿਸੇ ਸੱਜਣ ਪੁਰਸ਼ ਦੇ ਵੱਲੋਂ ਕੁਝ ਗੱਟੇ ਭਰ ਕੇ ਉੱਪਰ ਟਹਿਣੀ ਲਗਾ ਕੇ ਸਿਰਫ ਇਸ ਵਾਸਤੇ ਰੱਖਿਆ ਗਿਆ ਹੈ ਤਾਂ ਦੂਰ ਤੋਂ ਆਉਂਦੀ ਚੀਜ਼ ਨੂੰ, ਦੂਰ ਤੋਂ ਆਉਂਦੇ ਕਿਸੇ ਵਾਹਨ ਨੂੰ ਇਸ ਖੱਡੇ ਦਾ ਪਤਾ ਲੱਗ ਸਕੇ। ਪਰ ਰਾਤ ਦੇ ਸਮੇਂ ਇਹ ਵੀ ਜੋ ਗੱਟੇ ਭਰ ਕੇ ਰੱਖੇ ਹੈ, ਬਹੁਤ ਖਤਰਨਾਕ ਸਾਬਤ ਹੋ ਸਕਦੇ ਹੈ। ਸੋ ਪ੍ਰਸ਼ਾਸਨ ਦੀ ਬਹੁਤ ਵੱਡੀ ਅਣਗਹਿਲੀ ਹੈ, ਬਹੁਤ ਵੱਡੀ ਲਾਪਰਵਾਹੀ ਹੈ ਕਿ ਇੱਕ ਛੋਟੇ ਜਿਹੇ ਖੱਡੇ ਨੂੰ ਭਰਨ ਦੀ ਬਜਾਏ ਉਹਨੂੰ ਅਣਗੌਲਿਆ ਕੀਤਾ ਜਾ ਰਿਹਾ ਹੈ। ਇਸ ਖੱਡੇ ਨੂੰ ਭਰਨ ਵਾਸਤੇ ਕੋਈ ਟੈਂਡਰ ਲਾਉਣ ਦੀ ਜ਼ਰੂਰਤ ਨਹੀਂ, ਕੁਝ ਹੋਰ ਕਰਨ ਦੀ ਜ਼ਰੂਰਤ ਨਹੀਂ, ਸਿਰਫ ਥੋੜਾ ਮੋਟਾ ਪ੍ਰੀਮਿਕਸ ਪਾ ਕੇ ਇਸ ਖੱਡੇ ਨੂੰ ਪੂਰਿਆ ਜਾ ਸਕਦਾ ਹੈ। ਪਰ ਬਹੁਤ ਵੱਡੀ ਅਣਗਹਿਲੀ ਜ਼ਿਲ੍ਹਾ ਪ੍ਰਸ਼ਾਸਨ ਦੀ, ਨੈਸ਼ਨਲ ਹਾਈਵੇ ਅਥਾਰਟੀ ਦੀ ਗਲਤੀ ਕਹਿ ਸਕਦੇ ਹਾਂ ਜਾਂ ਲਾਪਰਵਾਹੀ ਕਹਿ ਸਕਦੇ ਹਾਂ। ਆਉਣ ਜਾਣ ਵਾਲੇ ਲੋਕਾਂ ਦੀ, ਰਾਹਗੀਰ ਲੋਕਾਂ ਦੀ ਪ੍ਰਸ਼ਾਸਨ ਤੋਂ, ਪੰਜਾਬ ਸਰਕਾਰ ਤੋਂ ਮੰਗ ਹੈ ਕਿ ਬਹੁਤ ਖਤਰਨਾਕ ਖੱਡਾ ਹੈ, ਇਸ ਨੂੰ ਜਲਦੀ ਤੋਂ ਜਲਦੀ ਭਰਿਆ ਜਾਵੇ, ਜਲਦੀ ਤੋਂ ਜਲਦੀ ਪੂਰਿਆ ਜਾਵੇ, ਤਾਂ ਜੋ ਕੋਈ ਮੁੜ ਤੋਂ ਇੱਥੇ ਭਿਆਨਕ ਹਾਦਸਾ ਨਾ ਵਾਪਰ ਸਕੇ। ਤੁਸੀਂ ਦੇਖ ਸਕਦੇ ਹੋ ਆਉਂਦੇ ਜਾਂਦੇ ਵਾਹਨ ਕਿਵੇਂ ਇੱਥੋਂ ਕੱਟ ਮਾਰ ਕੇ ਲੰਘਦੇ ਹੈ ਔਰ ਖੱਡਾ ਜੇ ਨੇੜਿਓਂ ਦੇਖਿਆ ਜਾਵੇ, ਨਜ਼ਦੀਕ ਤੋਂ ਦੇਖਿਆ ਜਾਵੇ ਤਾਂ ਬਹੁਤ ਡੂੰਘਾ ਹੋ ਚੁੱਕਿਆ ਹੈ। ਆ ਸਾਹਮਣੇ ਨਜ਼ਰ ਆਉਂਦੀ ਤਸਵੀਰ, ਸਾਹਮਣੇ ਨਜ਼ਰ ਆਉਂਦਾ ਦ੍ਰਿਸ਼ ਤੁਹਾਨੂੰ ਆਪਣੇ ਆਪ ਸਭ ਕੁਝ ਬਿਆਨ ਕਰਦਾ ਹੈ ਕਿ ਕਿੰਨਾ ਖਤਰਨਾਕ ਖੱਡਾ ਹੈ। ਪਰੰਤੂ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਦੇ ਵੱਲੋਂ ਜਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਉੱਕਾ ਹੀ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਹੈਰਾਨੀ ਦੀ ਗੱਲ ਹੈ ਕਿ ਇਸ ਖੱਡੇ ਦੇ ਨਜ਼ਦੀਕ ਕੋਈ ਚੇਤਾਵਨੀ ਬੋਰਡ ਜਾਂ ਕੋਈ ਸਾਵਧਾਨੀ ਬੋਰਡ ਵੀ ਨਹੀਂ ਲੱਗਿਆ ਹੋਇਆ। ਇਲਾਕੇ ਦੇ ਲੋਕਾਂ ਦੀ ਮੰਗ ਹੈ ਕਿ ਇਸ ਖੱਡੇ ਨੂੰ ਜਲਦੀ ਤੋਂ ਜਲਦੀ ਪੂਰਿਆ ਜਾਵੇ ਤਾਂ ਜੋ ਆਉਣ ਜਾਣ ਵਾਲੇ ਲੋਕ ਇੱਥੋਂ ਸੁਰੱਖਿਅਤ ਲੰਘ ਸਕਣ।